112 ਨੰਬਰ ਤੇ ਅਸੀਂ ਤਿੰਨ ਵਾਰੀ ਰਿਕਵੈਸਟ ਪਾਈ ਕਿ ਪਲੀਜ਼ ਸਰ ਸਾਡੇ ਬੱਚੇ ਅੰਦਰ ਭੁੱਖੇ ਪਾਣੇ ਖੜੇ ਆ ਰਾਤ ਦੇ ਵੀ ਸਾਡੇ ਬੱਚੇ ਉੱਥੇ ਆ ਉਹਨਾਂ ਨੇ ਕੁਛ ਨਹੀਂ ਕੀਤਾ 14 1500 ਬੱਚਾ ਇੱਕ ਗਵਰਨਮੈਂਟ ਦੇ ਅੰਦਰ ਤੇ ਸਾਡੀ ਕੋਈ ਰਿਕਵੈਸਟ ਇੱਥੇ ਜਿਹੜੀ ਉਹਨਾਂ ਨੇ ਕੰਪਲੀਟ ਨਹੀਂ ਕੀਤੀ ਅਸੀਂ ਪਤਾ ਨਹੀਂ 112 ਤੇ ਕਿੰਨੀ ਵਾਰ ਕਾਲ ਕਰ ਦਿੱਤੀ ਹਰ ਬੱਚੇ ਕਹਿੰਦੇ ਹਰ ਜਿਹੜਾ ਨਾ ਪ੍ਰਭਾਵਿਤ ਖੇਤਰ ਇਹਦੇ ਵਿੱਚ ਇੱਕ ਹੈਲਪਲਾਈਨ ਨੰਬਰ ਵਾ ਅਸੀਂ ਉੱਥੇ ਕਾਲ ਕੀਤੀ ਕਹਿੰਦੇ ਤੁਹਾਡੀ ਰਿਕਵੈਸਟ ਪਾਤੀ ਆ ਇਹ ਜਿਹੜਾ ਬੱਚਾ 14-1500 ਬੱਚਾ ਜਿਹੜਾ ਸਾਡੇ ਅੰਦਰ ਖੜਾ ਆ ਅਸੀਂ ਦੱਸੋ ਕਿ ਇਹਨਾਂ ਦੀ ਰਿਕਵੈਸਟ ਨੂੰ ਕੀ ਕਰੀਏ ਅਸੀਂ ਜਿਹੜਾ ਕਿੰਨੇ ਕਿ ਸਰਕਾਰ ਨੂੰ ਪੈਸਾ ਦੇਣ ਦੇ ਇਦਾਂ ਚੰਗਾ ਸੀ ਆਪਣੀਆਂ ਵੋਟਾਂ ਬਣਾਈਏ ਕਮ ਸੇ ਕਮ ਅਸੀਂ ਆਪਣੀ ਪੈੜੀ ਆਪਣੀ ਜ਼ਮੀਨ ਆਪਣੇ ਬੱਚੇ ਤੇ ਬਚਾ ਸਕਦੇ ਕਿ ਨਹੀਂ ਬਚਾ ਸਕਦੇ ਹੁਣ ਅਧਿਕਾਰੀ ਕੋਈ ਪਹੁੰਚਿਆ ਜੇ ਕੋਈ ਧਿਲਕਾਰੀ ਕੋਈ ਅਧਿਕਾਰੀ ਨਹੀਂ ਅਸੀਂ ਡੀਸੀ ਦਫ਼ਤਰ ਤੱਕ ਪਹੁੰਚ ਕਰਕੇ ਆਏ ਆ ਉੱਥੇ ਸਾਡੇ ਉਹਨਾਂ ਥੋੜੀ ਬੋਤੀ ਸੁਣਵਾਈ ਕੀਤੀ ਆ ਪਰ ਸਾਨੂੰ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਵੋਟ ਕੋਈ ਅਵੇਲੇਬਲ ਨਹੀਂ ਸਾਨੂੰ ਇਹ ਜ ਤੱਕ ਇਹ ਨਹੀਂ ਪਤਾ ਕਿ ਸਾਡੇ ਬੱਚੇ ਸਾਡੇ ਹੱਥਾਂ ਤੱਕ ਆਉਣਗੇ ਕਿ ਨਹੀਂ ਆਉਣਗੇ ਅਸੀਂ ਦੁਖੀ ਆ ਅਸੀਂ ਤਾਂ ਹੁਣ ਪੂਰਾ ਰੋਡ ਜਾਮ ਕਰਨ ਲੱਗੇ ਆ ਜਾਨ ਸਾਡੇ ਬੱਚੇ ਸਾਨੂੰ ਦਿੱਤੇ ਜਾਣ ਨਹੀਂ ਅਸੀਂ ਇਹ ਸਕੂਲ ਬਿਲਕੁਲ ਇਹਦਾ ਬਾਈਕਟ ਕਰਾਂਗੇ ਅਸੀਂ ਇਹ ਸਕੂਲ ਵਿੱਚ ਆਪਣੇ ਬੱਚੇ ਨਹੀਂ ਪਾਉਣੇ ਕਿੰਨੇ ਬੱਚੇ ਫਸੇ ਕਿੰਨੇ ਬੱਚੇ 1500 ਬੱਚਾ ਵਾਥੇ ਤੇ ਸਾਰਾ ਬੱਚਾ ਜਿਹੜਾ ਹੋਸਟਲ ਤੇ ਸਕੂਲ ਦੇ ਕਿਸੇ ਪ੍ਰਸ਼ਾਸਨ ਨਾਲ ਗੱਲ ਹੋਈ ਸਾਡੀ ਸਕੂਲ ਨਾਲ ਗੱਲ ਹੋਈ ਉਹਨਾਂ ਨੇ ਕਿਹਾ ਸਾਡੇ ਕੋਲ ਕੋਈ ਸਹੂਲਤ ਨਹੀਂ ਆ ਨਾ ਬੱਚਿਆਂ ਦੇ ਕੋਈ ਬੈਲਟ ਆ ਅਗਰ ਪਾਣੀ ਜ਼ਿਆਦਾ ਆ ਜਾਂਦਾ ਬੱਚਿਆਂ ਕੋ ਤਾਂ ਆਪਣੇ ਸੇਫਟੀ ਬੈਲਟ ਵੀ ਨਹੀਂ ਹੈਗੇ ਕਿ ਬੱਚਾ ਅਗਰ ਇਮਾਰਤਾਂ ਵੀ ਤੁਹਾਨੂੰ ਪਤਾ ਹੈ ਕਿੰਦਾਂ ਦੀਆਂ ਹੁੰਦੀਆਂ ਸਰਕਾਰੀ ਸਕੂਲ ਦੀਆਂ ਜੇ ਇਮਾਰਤ ਨੂੰ ਕੁਝ ਹੋ ਜਾਂਦਾ ਬੱਚੇ ਨੂੰ ਕੋਈ ਕੌਣ ਜ਼ਿੰਮੇਵਾਰ ਵਾ ਜੇ ਕੱਲ ਨੂੰ ਸਾਡੇ ਇੱਕ ਬੱਚੇ ਨੂੰ ਵੀ ਖਰੋਚ ਆਉਂਦੀ ਆ ਭਗਵੰਤ ਮਾਨ ਸਿਰਫ ਭਗਵੰਤ ਮਾਨ ਕਿਉਂਕਿ ਸਾਰੇ ਜਿੰਨੀ ਪੁੱਛੀਦਾ ਵਾ ਜੇ ਭਗਵੰਤ ਮਾਨ ਦੀ ਨਗਰ ਆਇਆ ਵਾ ਸਾਰੀ ਫੋਰਸ ਉਹਦੇ ਪਿੱਛੇ ਗਈ ਆ ਡੀਸੀ ਉਹਦੇ ਪਿੱਛੇ ਗਿਆ ਵਾ ਐਸਡੀਐਮ ਉਹਦੇ ਪਿੱਛੇ ਗਿਆ ਵਾ ਅਸੀਂ ਦੋਸਤੋ ਕਿਹਦੇ ਕੋਲ ਜਾਈਏ ਜੇ ਅਸੀਂ ਥਾਣੇ 'ਚ ਜਾਨੇ ਸਾਰੇ ਕਹਿੰਦੇ ਕਿ ਇੱਥੇ ਕੋਈ ਹੈ ਹੀ ਨਹੀਂ ਸਾਰਾ ਜੋ ਪ੍ਰਸ਼ਾਸਨ ਵਾ ਉਹ ਭਗਵੰਤ ਮਾਨ ਦੀ ਦੇਖ-ਰੇਖ ਵਿੱਚ ਗਿਆ ਵਾ ਤਾਂ ਸਾਡੇ ਬੱਚੇ ਕਿੱਥੇ ਜਾਣ ਅੱਜ ਕਿਤੇ ਸਿਰ ਤੇ ਪਰੌਣ ਬੱਚੇ ਸੱਡੀਆਂ ਜਾਂ ਤੇ ਫਿਰ ਅਸੀਂ ਆਪਣੀ ਜ਼ਿੰਦਗੀ ਜਿਹੜੀ ਉਹਨੂੰ ਜੋਖਮ ਵਿੱਚ ਪਾ ਕੇ ਅਸੀਂ ਆਪਣੇ ਬੱਚੇ ਲੈ ਕੇ ਆਉਨੇ ਆ ਪਰ ਉਹਦੀ ਜ਼ਿੰਮੇਵਾਰ ਜਿਹੜਾ ਵਾ ਭਗਵੰਤ ਮਾਨ ਸਰਕਾਰ ਹੋਏਗੀ ਕੀ ਨਾਂ ਜੀ ਤੁਹਾਡਾ ਮਨਪ੍ਰੀਤ ਕੌਰ ਜੀ ਕੀ ਨਾਂ ਜੀ ਬੱਚੇ ਦਾ ਸਰ ਜਿਸਕਿੰਦਰ ਸਿੰਘ ਬੱਚੇ ਦਾ ਨਾਂ ਕੀ ਗੱਲ ਸਰ ਜੀ ਅਹੀਂ ਤੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਕੋਈ ਨਹੀਂ ਪਹੁੰਚਿਆ ਸਰ ਜੀ ਕੀ ਕਹਿੰਦੇ ਜੀ ਸਰ ਉਹਨਾਂ ਨੂੰ ਪਹੁੰਚਣਾ ਚਾਹੀਦਾ ਕਿਉਂਕਿ ਬੱਚਿਆਂ ਦਾ ਮਾਮਲਾ ਸਰ ਜ਼ਰੂਰ ਆਣਾ ਚਾਹੀਦਾ। ਬਹੁਤ ਸਰ ਫੋਨ ਕੀਤੇ ਆਪਾਂ ਡੀਸੀ ਨੂੰ ਵੀ ਫੋਨ ਕੀਤੇ ਆ ਸਾਰਿਆਂ ਨੂੰ ਫੋਨ ਕੀਤੇ ਆ ਸਰ ਚੰਡੀਗੜ੍ਹ ਤੱਕ ਫੋਨ ਕੀਤਾ ਵਾ ਪਰ ਅਜੇ ਤੱਕ ਕੋਈ ਨਹੀਂ ਪਹੁੰਚਿਆ ਸਰ। ਦੇਖਿਆ ਜੀ ਕੱਲ ਉਹਨਾਂ ਨੂੰ ਛੁੱਟੀ ਦਾ ਮੈਸੇਜ ਦਿੱਤਾ ਗਿਆ ਸੀ ਕਿ ਉਹ ਕੋਈ ਮੈਸੇਜ ਨਹੀਂ ਆਇਆ ਸਰ ਹਾਂ ਜੀ ਗਰੁੱਪ 'ਚ ਕੋਈ ਮੈਸੇਜ ਨਹੀਂ ਆਇਆ ਕਿ ਛੁੱਟੀਆਂ ਪੈ ਗਈਆਂ ਬੱਚਿਆਂ ਨੂੰ ਲੈ ਜਾਓ ਅਸੀਂ ਮੈਸੇਜ ਹੀ ਦੀਕਦੇ ਰਹੇ ਆ। ਕੋਈ ਉੱਤੇ ਸਕੂਲ ਸਕੂਲ ਦੇ ਵਿੱਚ ਇਹਦਾ ਗੱਲ ਹੋਈ ਹੈ ਸਾਡੀ ਮੇਰੀ ਕਿਸੇ ਨਾ ਸਾਹਿਬ ਜਦੋਂ ਪਾਣੀ ਆਇਆ ਉਦੋਂ ਗੱਲ ਹੋਈ ਹੈ ਟੀਚਰ ਨਾਲ ਉਹ ਕਹਿੰਦੇ ਕੋਈ ਗੱਲ ਨਹੀਂ ਅਸੀਂ ਕਾਰਵਾਈ ਕਰਦੇ ਪਏ ਆ ਕਿਸਤੀਆਂ ਆਉਣ ਲੱਗੀਆਂ ਬੱਸਾਂ ਆਉਣ ਲੱਗੀਆਂ ਸਰ ਇਹ ਹੀ ਲਾੜੇ ਲਾਈ ਜਾਂਦੇ ਆ ਬੱਸਾਂ ਆਉਣ ਲੱਗੀਆਂ ਕਿਸਤੀਆਂ ਆਉਣ ਲੱਗੀਆਂ ਆਹੀਂ 에어로ਪਲੇਨਾਂ ਲੱਗੇ ਆਹੀਂ ਬੱਚਿਆਂ ਨੂੰ ਸੇਵ ਕਰ ਲਾਂਗੇ ਪਰ ਸਰ ਅਜੇ ਤੱਕ ਕੁਝ ਨਹੀਂ ਹੋਣ ਲਿਆ ਸਰ ਬਹੁਤ ਫੋੜੇ ਸ਼ਾਂਤ ਹਾਂਜੀ ਸਰ ਮੇਰਾ ਬੱਚਾ ਹੁਣ 8ਵੀਂ ਕਲਾਸ ਹੋ ਗਿਆ ਸੇਵੀਂ ਕਲਾਸ ਆਇਆ ਹੀ ਸਰ ਕਦੀ ਇਹ ਨਾ ਨੀ ਪ੍ਰੋਬਲਮ ਨਹੀਂ ਆਈ ਹੈ ਪ੍ਰੋਬਲਮ ਪਹਿਲੀ ਵਾਰ ਆਈ ਹੈ ਸਰ ਬਹੁਤ ਸਾਨੂੰ ਤਾਂ ਸਵੇਰ ਤੱਕ ਵੀ ਇਹ 7:30 ਵਜੇ ਤੱਕ ਵੀ ਇਹ ਵੀਰੇ ਮੈਸੇਜ ਪਾਏ ਗਏ ਨੇ ਕਿ ਇੱਥੇ ਪਾਣੀ ਨਹੀਂ ਆਇਆ ਹੈਗਾ ਇਹੀ ਗੱਲ ਕਹੀ ਜਾਂਦੇ ਨੇ ਇੱਥੇ ਪਾਣੀ ਨਹੀਂ ਆਇਆ ਹੈਗਾ ਤਾਂ ਦੇ ਦਿਲ ਕਰਦਾ ਬੱਚੇ ਲੈ ਜਾਓ ਨਹੀਂ ਦਿਲ ਕਰਦਾ ਰਹਿਣ ਦੋ ਜਿਹੜੀ ਮੈਡਮ ਇਹ ਮੈਸੇਜ ਪਾ ਰਹੀ ਹੈ ਉਹ ਖੁਦ ਲੀਵ ਤੇ ਗਈ ਹੋਈ ਹੈ ਤੇ ਅੰਦਰ ਮੈਡਮ ਦੇ ਨਾਲ ਗੱਲ ਹੋਈ ਆ ਹੁਣ ਉਹ ਕਹਿੰਦੇ ਨੇ 5:30 ਫੁੱਟ ਤੱਕ ਪਾਣੀ ਆ ਚੁੱਕਾ ਵਾ ਤੇ ਅਸੀਂ ਤਾਂ ਉੱਪਰ ਬੈਠੇ ਆਂ ਸੈਕਿੰਡ ਫਲੋਰ ਤੇ ਸਰ ਬੱਚੇ ਲੈ ਕੇ ਬੈਠੇ ਹੋਏ ਆ ਬੱਚਿਆਂ ਨੂੰ ਕੀ ਖਾਣ ਨੂੰ ਨਹੀਂ ਚਾਹੀਦਾ ਬੱਚਿਆਂ ਨੂੰ ਕੀ ਪੀਣ ਨੂੰ ਨਹੀਂ ਚਾਹੀਦਾ ਇਹਨਾਂ ਦਾ ਫਰਜ਼ ਇਹ ਬਣਦਾ ਸੀ ਸਾਨੂੰ ਕੱਲ ਹੀ ਮੈਸੇਜ ਕਰਦੇ ਕਿ ਆਪਣੇ ਬੱਚੇ ਤੁਸੀਂ ਲੈ ਜਾਓ ਸਾਡੇ ਬੱਚੇ ਸਾਡੇ ਕੋਲ ਹੁੰਦੇ ਆਪਾਂ ਕਿਸ ਤਰ੍ਹਾਂ ਵੀ ਰੱਖਦੇ ਸੀ ਕਿਸੇ ਸਰਲੋ ਤੁਹਾਡੇ ਕੋਲ ਵੀ ਸਾਡੇ ਸਾਰਿਆਂ ਨਾਲ ਵੀਰੇ ਅਸੀਂ ਥਾਣੇ ਤੋਂ ਵੀ ਹੋ ਕੇ ਆਏ ਆ ਥਾਣੇ ਉਹ ਇਥੋਂ ਵਾਲੇ ਥਾਣੇ ਵਾਲੇ ਕਹਿੰਦੇ ਕੀ ਆਹ ਸਾਡੇ ਹਲਕੇ ਚ ਨਹੀਂ ਪੈਂਦਾ ਧਮੂੜੀ ਜਾ ਕੇ ਕੰਪਲੇਂਟ ਕਰੋ ਧਮੂੜੀ ਵਾਲਿਆਂ ਨੂੰ ਫੋਨ ਕਰਿਆ ਉਹ ਕਹਿੰਦੇ ਅਸੀਂ ਤਾਂ ਖੁਦ ਡੁੱਬੇ ਹੋਏ ਆ ਅਸੀਂ ਤੁਹਾਨੂੰ ਕਿਵੇਂ ਬਚਾਈਏ ਕੀ ਮੰਗ ਕਰਦੇ ਅਸੀਂ ਤਾਂ ਇਹ ਮਿਲ ਕਰਦੇ ਸਾਡੇ ਬੱਚੇ ਹਨ ਮਿਲ ਜਾਣ ਬਸ ਜਿੰਨਾ ਵੀ ਹੈ ਘਾਟੇ ਬੱਚੇ ਸਾਨੂੰ ਮਿਲਣ ਬਸ ਸਾਡੇ ਕੋਲ ਆ ਜਾ ਸਾਡੇ ਬੱਚੇ ਸਾਨੂੰ ਹੋਰ ਕੁਛ ਨਹੀਂ ਚਾਹੀਦਾ